ਇਸ ਵੇਲੇ ਅਸੀਂ ਅਵਾਨ ਲੱਖਾ ਸਿੰਘ ਖੜੇ ਆ, ਜਿਹੜਾ Rajasansi ਹਲਕੇ ਦਾ ਬਾਰਡਰ ਸਾਈਡ ਤੇ ਪਿੰਡ ਹੈ ਔਰ ਜਿਹੜੀ ਸੱਕੀ ਆਉਂਦੀ ਹੈ ਅਜਨਾਲੇ ਤੋਂ, ਉਹ ਇਸ ਏਰੀਏ ਨੂੰ ਅੱਗੇ ਅੱਗੇ ਮਾਰ ਕਰਦੀ ਹੈ। ਆ ਸਾਰੀ ਸੰਗਤ ਇੱਥੋਂ ਦੀ ਖੜੀ ਆ ਔਰ ਇਹ ਤੇ ਕੁਛ ਏਰੀਆ ਬਚਿਆ, ਪਰ ਆ ਜਿਵੇਂ ਵਰਿਆ ਆ, ਉਹ ਬਿਲਕੁਲ ਡੁੱਬਾ ਹੈ। ਉਹਦੇ ਕਈ ਡੇਰੇ ਜਿਹੜੇ ਨੇ 8-8, 10-10 ਫੁੱਟ ਪਾਣੀ ਹੈ, ਕੋਈ ਜਾ ਵੀ ਨਹੀਂ ਸਕਦਾ ਤੇ ਉੱਥੇ 4-5 ਜੀ ਜਿਹੜੇ ਬੜੇ ਬੁਰੀ ਤਰ੍ਹਾਂ ਫਸੇ ਆ, ਕੋਈ ਵੀ ਹੈਲਪ ਜਿਹੜੀ ਉਹਨਾਂ ਤੱਕ ਨਹੀਂ ਪਹੁੰਚਾਈ ਜਾ ਸਕਦੀ। ਹੁਣ ਇਹ ਵਹਿਣ ਆ, ਕੁਦਰਤੀ ਵਹਿਣ ਹੈ, ਪਰ ਸੱਕੀ ਛੋਟੀ ਹੋਣ ਕਰਕੇ ਕੁਝ ਲੋਕਾਂ ਉਹਨੂੰ ਆਪਣੇ ਕਬਜ਼ੇ 'ਚ ਲੈਣ ਕਰਕੇ ਜਿਹੜਾ ਪਾਣੀ ਆ ਹੁਣ ਲੋਕਾਂ ਦੇ ਘਰਾਂ 'ਚ ਵੀ ਵੜਿਆ ਤੇ ਫਸਲਾਂ ਵੀ ਨੁਕਸਾਨ ਹੋ ਰਹੀਆਂ ਨੇ। ਇਹਦੇ ਨਾਲ ਜਿਹੜੇ ਪਿੰਡ ਇਫੈਕਟ ਕਰਦੇ ਨੇ ਉਹ ਜਿਹੜੇ ਹੈਗੇ ਨੇ ਇਹ ਵਰੀਆਂ, ਵਰਿਆਂ, ਖੁੱਸੂਪੁਰ, ਕੱਕੜਾਂ, ਤੱਲੇ, ਹਸੈਨੀਪੁਰਾ, ਅਵਾਨ, ਭੱਗੂਪੁਰਾ, ਚੂਚਕਵਾਲ, ਮੁੱਧ ਖੋਖਰ, ਸਾਨੇ, ਮੰਡਿਆਲਾ, ਹਾਤਮਪੁਰਾ, ਮੁਜ਼ੱਫਰਪੁਰਾ, ਲੋਧੀ ਗੁੱਜਰ, ਦਸ਼ਮੇਸ਼ ਨਗਰ, ਕੱਕੜ ਮੰਜ, ਰਾਣੀਆਂ, ਪਚਾਦੇ, ਮਿਆਦੀਆਂ ਪਿਛਲੇ ਬੰਨੇ, ਨੇਪਾਲ, ਕੋਟ ਸਿੱਧੂ, ਸ਼ਾਹਪੁਰ, ਅਵਾਨ ਲੱਖਾ ਸਿੰਘ ਜਿੱਥੇ ਅਸੀਂ ਖੜੇ ਆ, ਕਾਫੀ ਪਿੰਡ ਹੋਰ ਵੀ ਆ ਜਿਹੜੇ ਇਸ ਸੱਕੀ ਦੀ ਮਾਰ ਹੇਠ ਅਜਨਾਲੇ ਹਲਕੇ ਤੋਂ ਬਾਅਦ ਚ ਆਉਂਦੇ ਨੇ, ਕਿਉਂਕਿ ਅਜਨਾਲੇ ਤੱਕ ਤੇ ਟੀਮਾਂ ਸਾਰੀਆਂ ਆ ਰਹੀਆਂ ਨੇ। ਇਹਨਾਂ ਦੇ ਵੀ ਬਹੁਤ ਏਰੀਆ ਜਿਹੜੇ ਸੱਕੀ ਦੇ ਏਰੀਆ ਉਹ ਡੁੱਬੇ ਨੇ, ਉੱਥੇ ਵੀ ਕਈ ਰਾਹਤ ਦੀ ਜ਼ਰੂਰਤ ਆ। ਔਰ ਮੈਂ ਦੱਸਣਾ ਚਾਹੁੰਦਾ ਕਿ ਦੋ ਪੁਲ ਨੇ, ਚੂਚਕਵਾਲ ਤੇ ਮੁਜ਼ੱਫਰਪੁਰ। ਪੁਲ ਵੱਡੇ ਬਣ ਗਏ ਆ, ਪਰ ਪੁਰਾਣੇ ਪੁਲ ਸਰਕਾਰੀ ਮਹਿਕਮੇ ਨੇ ਡਿਸਮੈਂਟਲ ਨਹੀਂ ਕੀਤੇ, ਜਿਹਦੇ ਕਰਕੇ ਜਿਹੜੀ ਡੱਕ ਆ ਉਹ ਲੱਗ ਕੇ ਪਿਛਾਂਹ ਨੂੰ ਲੋਕ ਡੁੱਬੇ ਨੇ। ਸੋ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਰੰਤ ਇਹਦੇ ਵੱਲ ਧਿਆਨ ਦਿਓ ਔਰ ਜਿੱਥੇ ਬੂਟੀ ਫਸੀ ਆ, ਕਿਉਂਕਿ ਐਤਕੀ ਖਲਾਈ ਨਹੀਂ ਕੀਤੀ ਕਿਸੇ ਨੇ ਵੀ, ਇਹ ਅਸਲੀਅਤ ਹੈ ਇੱਥੋਂ ਦੀ, ਕਿਉਂਕਿ ਜੇ ਖਲਾਈ ਹੋਈ ਵੀ ਲੋਕਾਂ ਨੂੰ ਪਤਾ ਹੀ ਹੁੰਦਾ ਜੇ ਮਸ਼ੀਨਾਂ ਲੱਗੀਆਂ ਹੋਣ। ਕੋਈ ਖਲਾਈ ਨਹੀਂ ਹੋਈ, ਕੋਈ ਬੂਟੀ ਨਹੀਂ ਕੱਢੀ ਗਈ, ਜਿਹਦੇ ਕਰਕੇ ਇੱਥੇ ਫਲੱਡ ਦੇ ਹਾਲਾਤ ਬਣੇ ਨੇ। ਸਾਡਾ ਆਉਣ ਦਾ ਮਕਸਦ ਇਹ ਹੈ ਕਿ ਸਰਕਾਰ ਧਿਆਨ ਦੇਵੇ। ਅਸੀਂ ਜਿੰਨੇ ਕੁ ਰਾਹਤ ਕਾਰਜ ਕਰ ਸਕਦੇ ਅਸੀਂ ਤੇ ਕਰਾਂਗੇ, ਲੋਕ ਤੇ ਇੱਕ ਦੂਜੇ ਨਾਲ ਮਦਦ ਕਰ ਹੀ ਰਹੇ ਨੇ, ਪਰ ਜਿਹੜੀਆਂ ਮੁਸ਼ਕਲਾਤ ਨੇ ਉਹਦੀ ਧਰਾਤਲ ਸਥਿਤੀ ਨੂੰ ਸਮਝੋ, ਇਹ ਦੂਰ ਹੋਣ ਤਾਂ ਕਿ ਗਾਂਹ ਮੁਸ਼ਕਲਾਂ ਹੋਣ। ਪਹਿਲੀ ਗੱਲ ਤੇ ਜਿਹੜੀ ਸੱਕੀ ਆ ਉਹ 50 ਫੁੱਟ ਹੈ, ਉਹਦੇ ਕਬਜ਼ੇ ਛਡਾ ਕੇ ਉਹਨੂੰ 200 ਫੁੱਟ ਸੱਕੀ ਜਿਹੜੀ ਆ ਜੇ ਪਿੱਛੋਂ ਤੁਰੀ ਜਾਵੇ ਤੇ ਮੇਰਾ ਖਿਆਲ ਪਾਣੀ ਇੱਥੇ ਚੜੇ ਹੀ ਨਾ, ਪਾਣੀ ਸਿੱਧਾ ਸਿੱਧਾ ਲੰਘ ਸਕਦਾ, ਕਿਉਂਕਿ ਸੱਕੀ ਘੁੰਮ ਕੇ ਫਿਰ ਦਰਿਆ 'ਚ ਪੈ ਜਾਂਦੀ ਹੈ। ਪਰ ਇਹ ਸਾਡੀਆਂ ਵੀ ਕਈ ਮਤਲਬ ਗਲਤੀਆਂ ਨੇ, ਅਸੀਂ ਉਹਨਾਂ ਨੂੰ ਆਪਣੇ ਕਬਜ਼ੇ 'ਚ ਲੈਣ ਕਰਕੇ ਸਾਰਾ ਕੁਝ ਹੋਇਆ। ਸੋ ਇਸ ਇਲਾਕੇ ਨੂੰ ਵੀ ਅਸੀਂ ਧਿਆਨ ਦੇਵਾਂਗੇ ਔਰ ਜਿੱਥੇ ਜਿੱਥੇ ਮੁਸ਼ਕਲਾਂ ਨੇ ਜਾਂ ਬੰਦੇ ਫਸੇ ਨੇ ਉਹਨੂੰ ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ ਵੀ ਔਰ ਪ੍ਰਸ਼ਾਸਨ ਵੀ ਕਰੇ, ਔਰ ਜਿਹੜੀ ਕਿਸੇ ਦੀ ਮਦਦ ਦੀ ਲੋੜ ਹੈ ਅਸੀਂ ਖੜੇ ਹਾਂ, ਸਾਨੂੰ ਦੱਸਿਓ, ਅਸੀਂ ਮਦਦ ਉਹਦੀ ਕਰਾਂਗੇ ਹਰ ਤਰ੍ਹਾਂ ਦੀ।